ਤੁਹਾਡਾ ਚੈਨਲ ਦੇ ਵਿੱਚ ਸਵਾਗਤ ਆ। ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਇਟਲੀ ਦੇ ਵਿੱਚ ਰਾਸ਼ਨ ਪਾਣੀ ਦੀ ਜਾਣਕਾਰੀ। ਉਰੇ ਇੰਡੀਅਨ ਜਿਹੜੀ ਦੁਕਾਨ ਆ, ਇੰਡੀਅਨ ਦੁਕਾਨ ਤੋਂ ਆਪਾਂ ਨੂੰ ਜਿਹੜਾ ਆਪਣਾ ਦਾਲਾਂ ਦੂਲਾਂ ਨੇ ਉਹ ਮਿਲ ਮੁਲ ਜਾਂਦੀਆਂ। ਅਤੇ ਜਿਹੜੀਆਂ ਹੈਗੀਆਂ ਨੇ ਇਟਾਲੀਅਨ ਮਾਰਕੀਟਾਂ ਨੇ, ਐਰੋਸਪੇਨ, ਬਿਸੋਤੋ ਹੋ ਗਈ, ਇੱਕ ਦੋ ਨਾਮ ਹੋਰ ਨੇ ਅਤੇ ਮੈਨੂੰ ਯਾਦ ਨਹੀਂ ਹੈਗੇ, ਉਹਦੇ ਵਿੱਚੋਂ ਤੁਸੀਂ ਬਿਸਕੁਟ ਲਿਆ ਸਕਦੇ ਹੋ, ਉਹਦੇ ਵਿੱਚੋਂ ਤੁਸੀਂ ਕੋਲਡ ਡਰਿੰਕਸ ਜਾਂ ਦਾਰੂ, ਬੀਅਰ ਜਾਂ ਹੋਰ ਕਈ ਚੀਜ਼ਾਂ ਪੈਕਟਾਂ ਦੇ ਵਿੱਚ ਜਿਹੜੀਆਂ ਬੰਦ ਹੁੰਦੀਆਂ ਨੇ ਦਾਲਾਂ ਦੂਲਾਂ ਦੀਆਂ, ਉਹ ਲਿਆ ਸਕਦੇ ਹੋ। ਉਹ ਹੁੰਦੀਆਂ ਨੇ ਜ਼ਿਆਦਾਤਰ ਮਿਕਸ ਦਾਲਾਂ। ਇੰਡੀਅਨ ਦੁਕਾਨ ਤੋਂ ਆਪਣੇ ਵਾਲੀਆਂ ਦਾਲਾਂ ਤਾਂ ਮਿਲ ਹੀ ਜਾਂਦੀਆਂ ਸਾਰੀਆਂ। ਇੰਡੀਅਨ ਦੁਕਾਨ ਦਾ ਜਿਹੜਾ ਰੇਟ ਆ, ਜਿਹੜੇ ਬੰਦੇ ਨੇ ਆਉਣਾ ਦਾ, ਜਿਹੜੇ ਆਏ ਹੋਏ ਨੇ ਹਜੇ ਪਤਾ ਨਹੀਂ, ਕਈ ਵਾਰੀ ਦੂਰ ਬਹੁਤ ਹੁੰਦੀ ਦੁਕਾਨ, ਬੰਦਾ ਐਂ ਸਾਰੀ ਸੁਰੀ ਜਾਂਦਾ, ਪਾਨੀਆਂ ਪੁੰਨੀਆਂ ਖਾ ਕੇ, ਸੈਂਡਵਿਚ ਖਾ ਲਏ, ਪੀਜ਼ਾ ਖਾ ਲਿਆ, ਕਦੇ ਕੁਛ ਖਾ ਲਿਆ। ਅਤੇ ਉੱਥੇ ਤੁਹਾਨੂੰ ਜਿਹੜੀ ਮਾਰਕੀਟ ਦੇ ਵਿੱਚ ਦੁਕਾਨ ਮਿਲਣੀ ਆ, ਇੰਡੀਅਨ ਦੁਕਾਨ ਮਿਲਣੀ ਆ ਕਿਤੇ ਵੀ, ਉਹਦੇ ਵਿੱਚ ਤੁਹਾਨੂੰ ਡੇਢ ਰੁਪਏ ਦੀ, ਢਾਈ ਰੁਪਏ ਦੀ ਇੱਦਾਂ ਦਾਲ ਮਿਲਣੀ ਆ। ਕੋਈ ਵੀ ਦਾਲ ਜਿਹੜੀ ਡੇਢ ਰੁਪਈਏ, ਢਾਈ ਰੁਪਈਏ, ਦੋ ਰੁਪਈਏ, ਤਿੰਨ ਰੁਪਈਏ ਦੇ ਹਿਸਾਬ ਨਾਲ। ਅਤੇ ਚਾਲੀ ਰੁਪਈਏ ਆਪਣੀ ਦਿਹਾੜੀ ਹੁੰਦੀ ਆ ਜਾਂ ਪੰਜਾਹ ਰੁਪਈਏ ਦਿਹਾੜੀ ਹੁੰਦੀ ਆ, ਉਹਦੇ ਵਿੱਚੋਂ ਤੁਹਾਡੇ ਇਕੱਲਿਆਂ ਦਾ ਜਿਹੜਾ ਰਾਸ਼ਨ ਆਉਂਦਾ, ਮਤਲਬ ਤਿੰਨ ਚਾਰ ਦਾਲਾਂ ਦੇ ਹਿਸਾਬ ਨਾਲ ਵੀਹ ਪੱਚੀ ਰੁਪਏ ਦਾ ਤੁਹਾਡਾ ਰਾਸ਼ਨ ਆ ਸਕਦਾ। ਅਤੇ ਖੰਡ, ਘਿਓ, ਤੇਲ ਉਹ ਲਹਿਦਾ ਹੁੰਦਾ। ਅਤੇ ਟੋਟਲ ਤੁਸੀਂ ਲਾਓ ਵੀ ਪੰਜਾਹ ਕੁ ਰੁਪਈਏ ਦਾ ਜਿਹੜਾ ਸਮਾਨ ਆ ਤੁਸੀਂ ਲਿਆ ਸਕਦੇ ਹੋ, ਜਿਹਦੇ ਵਿੱਚ ਤੁਹਾਡਾ ਖਰਚਾ ਮਾਰਕੀਟ ਜਿਹੜੀ ਹੈਗੀ ਇਟਾਲੀਅਨ ਉਹਦੇ ਨਾਲੋਂ ਘੱਟ ਆ। ਇਟਾਲੀਅਨ ਮਾਰਕੀਟ ਦੇ ਵਿੱਚੋਂ ਸਬਜ਼ੀਆਂ ਵਗੈਰਾ ਵਧੀਆ ਮਿਲ ਜਾਂਦੀਆਂ ਨੇ, ਉਹ ਵੀ ਰੇਟ ਉੱਥੇ ਬਸ ਦੋ ਰੁਪਏ, ਡੇਢ ਰੁਪਏ, ਤਿੰਨ ਰੁਪਏ, ਚਾਰ ਰੁਪਏ ਨੀਅਰ ਅਬਾਊਟ ਹੁੰਦੇ ਨੇ। ਅਤੇ ਇੰਡੀਅਨ ਦੁਕਾਨ ਤੋਂ ਤੁਸੀਂ ਜੇ ਸਮਾਨ ਖਰੀਦਦੇ ਹੋ, ਤੁਹਾਡਾ ਖਰਚਾ ਘੱਟ ਹੁੰਦਾ। ਜੇ ਤੁਸੀਂ ਰਹਿੰਦੇ ਹੋ ਕਾਫੀ ਬੰਦਿਆਂ ਦੇ ਵਿੱਚ, ਪੰਜ ਛੇ ਬੰਦਿਆਂ ਦੇ ਵਿੱਚ, ਫਿਰ ਡਿਵਾਈਡ ਹੋ ਜਾਂਦਾ ਸਾਰਾ ਕੁਛ, ਫਿਰ ਬੰਦਾ ਰਾਸ਼ਨ ਇਕੱਠਾ ਲਿਆਉਂਦਾ ਹੁੰਦਾ। ਅਤੇ ਹੁਣ ਜਿਹੜੀ ਗੱਲ ਆ ਇੱਥੇ ਪੈਸਿਆਂ ਦੀ, ਜਦੋਂ ਤੁਸੀਂ ਕਿਸੇ ਵੀ ਮਾਲਕ ਦੇ ਕੋਲ ਕੰਮ ਕਰਨ ਜਾਂਦੇ ਹੋ, ਤੁਸੀਂ ਉਹਦੇ ਕੋਲ ਪਹਿਲਾਂ ਗੱਲ ਕਰੋ ਬਈ ਮੈਂ ਅੱਠ ਵਜੇ ਕੰਮ 'ਤੇ ਜਾਊਂਗਾ ਤਾਂ ਮੇਰਾ ਜਿਹੜਾ ਟਾਈਮ ਆ ਪੰਜ ਵਜੇ ਉਹ ਪੂਰਾ ਹੋ ਜੂ, ਜਾਂ ਛੇ ਵਜੇ ਮੰਨ ਲਓ, ਛੇ ਵਜੇ ਪੂਰਾ ਹੋ ਜੂਗਾ। ਅਤੇ ਜਿਹੜੇ ਕੱਚੇ ਬੰਦੇ ਨੇ, ਪੱਕਿਆਂ ਦੀ ਤਾਂ ਵੈਸੇ ਹੀ ਅੱਠ ਘੰਟੇ ਹੁੰਦੀ ਹੋਈ ਡਿਊਟੀ ਸਾਰਿਆਂ ਦੀ, ਵੀ ਬੰਦੇ ਸਾਢੇ ਸੱਤ ਜਾਂਦੇ ਨੇ, ਸਾਢੇ ਚਾਰ, ਸਾਢੇ ਪੰਜ ਵਜੇ ਘਰੇ ਆ ਜਾਂਦੇ ਨੇ। ਹੁਣ ਮੈਂ ਇੱਕ ਵਾਰੀ ਕਿਸੇ ਨਾਲ ਕੰਮ 'ਤੇ ਗਿਆ ਸੀ, ਉੱਥੇ ਮੇਰੇ ਤੇਰ੍ਹਾਂ ਘੰਟੇ ਲੱਗੇ ਸੀ, ਮੈਨੂੰ ਰੁਪਈਏ ਦਿੱਤੇ ਉਹਨਾਂ ਨੇ ਚਾਲੀ। ਅਤੇ ਜਿਹੜੇ ਬੰਦੇ ਨੇ ਮੈਨੂੰ ਭੇਜਿਆ ਸੀ, ਫਿਰ ਮੈਂ ਉਹਨੂੰ ਦੱਸੀ ਵੀ ਮੈਂ ਕਿਹਾ ਵੀ ਇੱਦਾਂ ਕਰਕੇ ਤੇਰ੍ਹਾਂ ਘੰਟਿਆਂ ਦੇ ਮੈਂ ਚਾਲੀ ਰੁਪਏ ਨਹੀਂ ਲੈਣੇ ਹੈਗੇ। ਅਤੇ ਚਲੋ ਪੈਸੇ ਆਪਾਂ ਨੂੰ ਬਾਅਦ ਦੇ ਵਿੱਚ ਮਿਲ ਗਏ ਸੀਗੇ, ਪੰਦਰਾਂ ਵੀਹ ਰੁਪਈਏ ਹੋਰ ਦੇ ਤੇ ਉਹਨਾਂ ਨੇ। ਪਰ ਪਹਿਲਾਂ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਵੀ ਇੱਕ ਛੋਟੀ ਜਿਹੀ ਸਿੱਖਿਆਦਾਇਕ ਹੀ ਗੱਲ ਆ, ਮੈਨੂੰ ਨਹੀਂ ਪਤਾ ਸੀ ਪਹਿਲਾਂ। ਹੁਣ ਮੈਂ ਕਦੇ ਵੀ ਜਾਂਦਾ ਕਿਸੇ ਕੋਲੇ ਵੀ, ਪਹਿਲਾਂ ਮੈਂ ਗੱਲ ਕਰਦਾ ਵੀ ਮੈਂ ਅੱਠ ਵਜੇ ਕੰਮ 'ਤੇ ਜਾਣਾ ਤੁਹਾਡੇ ਕੋਲ ਅਤੇ ਮੈਂ ਛੇ ਵਜੇ ਘਰੇ ਹੋਣਾ ਚਾਹੀਦਾ ਅਤੇ ਮੈਨੂੰ ਪੰਜਾਹ ਰੁਪਈਏ ਚਾਹੀਦੇ ਆ। ਪੰਜਾਹ ਕੁ ਰੁਪਈਏ ਬਹੁਤ ਹੁੰਦੇ ਆ, ਕਿਉਂਕਿ ਬੰਦਾ ਰੋਟੀ ਵੀ ਖਵਾ ਦਿੰਦਾ ਉੱਥੇ। ਕਈ ਬੰਦੇ ਹੁੰਦੇ ਵੀ ਰੋਟੀ ਤੂੰ ਨਾਲ ਲੈ ਕੇ ਚੱਲ ਆਪਦੀ, ਕਈ ਦੱਸ ਦਿੰਦੇ ਆ ਪਹਿਲਾਂ ਅਤੇ ਵੀ ਮੰਜਾਰੇ ਤੂੰ ਆਪਦੇ ਨਾਲ ਲੈ ਕੇ ਚੱਲ, ਹੈ ਨਾ, ਰੋਟੀ ਨੂੰ ਮੰਜਾਰੇ ਕਹਿੰਦੇ ਆ। ਅਤੇ ਹੁਣ ਇੱਥੇ ਜਿਹੜੀ ਕਈ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਹਜੇ ਨਹੀਂ ਪਤਾ, ਮੈਂ ਵੀ ਹਜੇ ਜ਼ੀਰੋ ਲੈਵਲ 'ਤੇ ਹਾਂ। ਇਹ ਚੀਜ਼ਾਂ ਦੇ ਨਾਲ ਨਾਲ ਆਪਦੀ ਵੀ ਨੌਲੇਜ ਮੈਂ ਵਧਾਊਂਗਾ ਅਤੇ ਤੁਸੀਂ ਵੀ ਵੀਡੀਓ ਦੇਖਦੇ ਰਹੋ, ਤੁਹਾਨੂੰ ਵੀ ਇਹ ਚੀਜ਼ ਦਾ ਜਿਹੜਾ ਹੈਗਾ ਪਤਾ ਲੱਗੂਗਾ ਵੀ ਨਵੀਂ ਨਵੀਂ ਚੀਜ਼ ਆਪਾਂ ਸਿੱਖਦੇ ਹਾਂ। ਹੌਲੀ ਹੌਲੀ ਆਪਾਂ ਕਾਫੀ ਚੀਜ਼ਾਂ ਨੇ ਜਿਹੜੀਆਂ YouTube 'ਤੇ ਬੋਲ ਕੇ ਦੱਸਣੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਜਿਹੜੀ ਨੌਲੇਜ ਆ ਉਹ ਹਰ ਵਕਤ ਹਰ ਜਗ੍ਹਾ 'ਤੇ ਕੰਮ ਆਉਂਦੀ ਆ।
ਇਹ ਚੀਜ਼ ਆਪਾਂ ਨੂੰ ਜ਼ਿਆਦਾ ਸਿੱਖਣੀ ਚਾਹੀਦੀ। ਤੁਸੀਂ ਸਾਰੇ YouTube channel ਨੇ ਜਿੰਨੇ ਇਟਲੀ ਵਾਲਿਆਂ ਦੇ, ਸਾਰਿਆਂ ਦੇ ਦੇਖੋ, ਤੁਸੀਂ ਸਾਰਿਆਂ ਦੇ ਵੀਡੀਓ ਦੇਖੋ, ਤੁਹਾਨੂੰ ਨਵੀਂ ਨਵੀਂ ਸਿੱਖਿਆ ਮਿਲਦੀ ਆ। ਕਿਉਂਕਿ ਉਹਨਾਂ ਆਪਾਂ ਬੰਦੇ ਨੂੰ ਨਹੀਂ ਮਿਲ ਸਕਦੇ, ਆਪਾਂ ਵੀਡੀਓ ਦੇਖ ਸਕਦੇ ਹਾਂ ਲੋਕਾਂ ਦੀਆਂ। ਮੈਂ ਬਹੁਤ ਦੇਖਦਾ ਰਹਿੰਦਾ, ਦੂਜੇ ਤੀਜੇ ਦਿਨ ਹੀ ਮੈਂ ਕੋਈ ਨਾ ਕੋਈ ਚੈਨਲ ਲੰਬੀ ਵੀਡੀਓ ਲਾ ਕੇ ਬਹਿ ਜਾਂਦਾ, ਪੰਦਰਾਂ ਵੀਹ ਮਿੰਟ ਦੀ ਆਪਾਂ ਦੇਖਣੀ ਦੇਖਣੀ ਆ, ਚਾਰ ਪੰਜ ਵੀਡੀਓ ਰੋਟੀ ਖਾਂਦੇ ਦੇਖਣੀ। ਉਹਦੇ ਤੁਹਾਨੂੰ ਗੱਲਾਂ ਬਹੁਤ ਸਿੱਖਣ ਨੂੰ ਮਿਲਦੀਆਂ ਨੇ, ਫਿਰ ਆਪਣੇ ਉਹ ਗੱਲਾਂ ਕੰਮ ਆਉਂਦੀਆਂ ਨੇ। ਕਈ ਵਾਰੀ ਆਪਾਂ ਨੂੰ, ਹੁਣ ਮੈਨੂੰ ਕਈ ਵਾਰੀ ਅਣਜਾਣ ਗੱਲਾਂ ਨਹੀਂ ਪਤਾ ਸੀਗੀਆਂ ਵੀ ਕਿਸੇ ਬੰਦੇ ਨੂੰ ਆਪਾਂ ਨੇ ਕਿਵੇਂ ਹਿਸਾਬ ਰੱਖਣਾ, ਕਿਸੇ ਨਾਲ ਰੋਟੀ ਪਾਣੀ ਦਾ ਹਿਸਾਬ ਕਿਵੇਂ ਰੱਖਣਾ। ਉਹ ਕਈ ਬੰਦੇ ਐਸੇ ਹੈਗੇ ਨੇ, ਦੱਸ ਦਿੰਦੇ ਆਪਾਂ ਨੂੰ। ਬਹੁਤ ਚੀਜ਼ਾਂ ਨੇ, ਨਿੱਕੀਆਂ ਨਿੱਕੀਆਂ ਬਰੀਕੀ ਵਾਲੀਆਂ ਗੱਲਾਂ ਨੇ ਜਿਹੜੀਆਂ ਮੋਟੀਆਂ ਮੋਟੀਆਂ ਹਰ ਬੰਦਾ ਵਾਲਪੇਪਰ ਜਾਂ ਮੂਹਰੇ ਆਹ ਥੰਬਨੇਲ ਲਾ ਲੈਂਦਾ ਵੀ ਆਜੋ ਪੇਪਰ ਆ ਗਏ, ਆਜੋ ਐਂ ਹੋ ਗਿਆ, ਇਮੀਗ੍ਰੇਸ਼ਨ ਖੁੱਲ੍ਹ ਗਈ, ਫਲਾਨਾ ਧਮਕਾ। ਨਿੱਕੀਆਂ ਨਿੱਕੀਆਂ ਗੱਲਾਂ ਆਪਣੀ ਜ਼ਿੰਦਗੀ 'ਚ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਪਾਂ ਨਵੇਂ ਆ ਪੰਜਾਬ ਤੋਂ ਆਏ ਹੋਏ। ਇਸ ਕਰਕੇ ਤੁਸੀਂ ਸਾਰੀਆਂ ਗੱਲਾਂ ਧਿਆਨ ਰੱਖਣਾ। ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਹੋਰ ਜੋ ਜਾਣਕਾਰੀ ਮਿਲੂਗੀ ਮੈਂ ਇਸ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ। ਧੰਨਵਾਦ।